ਹਾਂਜੀ ਸਰ, ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਕਿਸ ਸੰਬੰਧ 'ਚ ਕੀਤੀ ਗਈ ਹੈ?
ਇਹ ਜੀ ਆਪਣੇ ਪ੍ਰੈਸ ਕਾਨਫਰੰਸ ਮਾਨਯੋਗ ਸੀਪੀ ਸਰ ਸਵਪਨ ਸ਼ਰਮਾ ਜੀ ਵੱਲੋਂ ਜਿਹੜਾ ਆ ਪ- ਆਪਣੇ ਪੈਰੋਲ ਜੰਪਰ ਤੇ ਜਿਹੜੇ ਪੀਓਜ਼ ਨੇ, ਉਹਨਾਂ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਸੀ, ਜਿਹਦੇ ਦੌਰਾਨ ਕਾਰਵਾਈ ਕਰਦੇ ਸੀਪੀ ਜਲੰਧਰ ਪੁਲਿਸ ਨੇ ਇੱਕ ਅਹਿਮ ਯਾ- ਅ, ਕਾਮਯਾਬੀ ਹਾਸਲ ਕੀਤੀ ਹੈ, ਜਿਹਦੇ ਵਿੱਚ ਆਪਣੇ ਐਸਐਚਓ ਸਦਰ ਤੇ ਇੰਚਾਰਜ ਚੌਂਕੀ ਜੰਡਿਆਲਾ ਵੱਲੋਂ ਇੱਕ ਟੀਮ ਕੰਸਟੀਟਿਊਟ ਕੀਤੀ ਗਈ ਸੀ ਤੇ ਜਿਹਦੇ ਵਿੱਚ ਵੀਹ ਸਾਲ ਤੋਂ ਜਿਹੜਾ ਭਗੌੜਾ ਹੈ, ਉਹਦਾ ਦੋਸ਼ੀ ਦਾ ਨਾਮ ਹੈ ਜੀ ਆਪਣੇ ਭੁਪਿੰਦਰ ਲਾਲ ਸਨ ਆਫ ਰਾਮ ਲਾਲ, ਆਪਣੇ ਲਖਨਪਾਲ ਪਿੰਡ ਦਾ ਆਪਣੇ ਪੈਂਦਾ ਜੀ, ਸਦਰ ਪਿੰਡ ਚ ਪੈਂਦਾ, ਉੱਥੋਂ ਦਾ ਭਗੌੜਾ ਸੀ। ਉਹ ਵੀਹ ਸਾਲ ਤੋਂ ਜਿਹੜਾ ਸੀ ਉਹ ਆਪਣੇ ਅ, ਮੁਕੱਦਮਾ ਨੰਬਰ ਛੱਤੀ ਹੈਗੀ ਆਪਣੇ ਆਪਣੇ ਸਿਟੀ ਫਗਵਾੜੇ ਦੀ, ਉਹਦੇ ਚ ਕਮਰਸ਼ੀਅਲ ਰਿਕਵਰੀ ਸੀ, ਉਹਦੇ ਚ ਭਗੌੜਾ ਹੋ ਗਿਆ ਸੀ ਤੇ ਉੱਥੇ ਆਪਣੇ ਐਫ ਆਈ ਆਰ ਦਰਜ ਸੀ ਆਪਣੇ ਇੱਥੇ ਸਦਰ ਥਾਣੇ। ਉਹਦੇ ਚ ਉਹਨੂੰ ਆਪਣੇ ਕਠੂਆ ਜੇ ਐਂਡ ਕੇ ਪੁਲਿਸ ਦੇ ਨਾਲ ਆਪਣਾ ਜੁਆਇੰਟ ਆਪਰੇਸ਼ਨ ਕਰਕੇ ਤੇ ਉਹਨੂੰ ਆਪਾਂ ਨੈਬ ਕਰਨ ਚ ਆਪਣੇ ਸਫਲਤਾ ਹਾਸਲ ਕੀਤੀ ਹੈ।
ਸਰ, ਇਹ ਇੰਨੇ ਚਿਰ ਤੋਂ ਕੀ ਕੰਮ ਕਾਰ ਕਰਦਾ ਸੀਗਾ?
ਇਹ ਆਪਣੇ ਜੀ ਪੁਲਿਸ ਤੋਂ ਡਰਦਾ ਹੋਇਆ ਉੱਥੇ ਜਿਹੜਾ ਆਪਣੇ ਕਠੂਏ ਜਾ ਕੇ ਸੈਟਲ ਹੋ ਗਿਆ ਹੋਇਆ ਸੀ ਤੇ ਬਾਕੀ ਜਿਹੜੇ ਆਪਣੀ ਇਨਵੈਸਟੀਗੇਸ਼ਨ ਚ ਆਪਾਂ ਉਸ ਚੀਜ਼ ਨੂੰ ਆਪਾਂ ਕਲੀਅਰ ਕਰਾਂਗੇ।